ਤਹਿਸੀਲ ਨਾਭਾ ਦੇ ਇਹਨਾਂ ਖੇਤਾਂ ਵਿੱਚ ਚੱਲ ਰਿਹਾ ਟਰੈਕਟਰ ਕਿਸੇ ਫਸਲ ਦੀ ਕਾਸ਼ਤ ਦੀ ਤਿਆਰੀ ਨਹੀਂ ਕਰ ਰਿਹਾ, ਬਲਕਿ ਇਹ ਜਿਉਂਦੀ ਜਾਗਦੀ ਫਸਲ ਵਾਹ ਰਿਹਾ ਹੈ। ਬਾਸਮਤੀ ਦੀ ਫਸਲ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ ਹੈ। ਬਿਮਾਰੀ ਦਾ ਨਾਂ ਹੈ ਝੰਡਾ ਰੋਗ। ਇਹ ਬਿਮਾਰੀ ਫਸਲ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੀ ਹੈ, ਜਿਹਦੇ ਸਿੱਟੇ ਵਜੋਂ ਕਿਸਾਨਾਂ ਵੱਲੋਂ ਬਾਸਮਤੀ ਦੀ ਕਾਸ਼ਤ ਤੇ ਕੀਤਾ ਗਿਆ ਖਰਚਾ ਕਿਸਾਨਾਂ ਦਾ ਆਰਥਿਕ ਪੱਖੋਂ ਲੱਕ ਤੋੜਨ ਵਾਲਾ ਸਾਬਤ ਹੋਇਆ ਹੈ। ਹਾਲਾਤ ਇਹ ਨੇ ਕਿ ਕਿਸਾਨ ਇਸ ਪੂਰੀ ਫਸਲ ਨੂੰ ਨਸ਼ਟ ਵੀ ਨਹੀਂ ਕਰ ਸਕਦੇ।
4 ਕਿੱਲੇ ਜਮੀ ਪੱਟੀ ਮਿਸ ਹੋ ਗਈ ਜੀ। ਦੂਏ ਨੂੰ ਵੀ ਇਹ ਬਸ ਵਿੱਚ ਹੋ ਰਿਹਾ ਜੀ, ਕਿਤੇ ਨਾ ਕਿਤੇ ਝੰਡਾ ਰੋਗ ਜਾ ਪਈ ਜਾਂਦਾ ਜੀ, ਉਹ ਪੱਟੀ ਜਾਂਦੇ ਆ ਜੀ, ਸਿੱਟੀ ਜਾਂਦੇ ਆ। ਬਾਕੀ ਟਰੈਕਟਰ ਆ ਰਿਹਾ ਜੀ, ਬਾਹਾਂਗੇ ਜੀ। ਹੁਣ ਫਿਰ ਦੁਬਾਰੇ ਲਾਉਣ ਦੀ ਖੇਚਲਾ ਕਰਾਂਗੇ, ਉਨੀ ਜੀਰੀ ਨੀ ਨਿਕਲਣੀ ਜੀ ਜੇ ਹੁਣ ਵੀ ਲੱਗੇ।
ਖੂਨ ਪਸੀਨਾ ਇੱਕ ਕਰਕੇ ਤਿਆਰ ਕੀਤੀ ਫਸਲ ਕਿਸਾਨਾਂ ਦੀ ਆਸਾਂ ਤੇ ਪਾਣੀ ਫੇਰ ਰਹੀ ਹੈ। ਕਿਸਾਨ ਇਹਨਾਂ ਫਸਲਾਂ ਨੂੰ ਦੇਖ ਕੇ ਖੂਨ ਦੇ ਅਥਰੂ ਰੋ ਰਹੇ ਨੇ। ਝੰਡਾ ਰੋਗ ਤਾਪਮਾਨ ਵਧਣ ਕਾਰਨ ਹੋਣ ਵਾਲੀ ਬਿਮਾਰੀ ਹੈ। ਮੀਂਹ ਦਾ ਘੱਟ ਪੈਣਾ, ਝੋਨੇ ਨੂੰ ਪਾਣੀ ਪੂਰੀ ਮਾਤਰਾ ਵਿੱਚ ਨਾ ਮਿਲਣਾ ਇਹ ਰੋਗ ਲੱਗਣ ਦੀ ਮੁੱਖ ਵਜ੍ਹਾ ਹੈ।
ਇਹ ਜੀ ਕੁਛ ਤਾਂ ਗਰਮੀ ਦਾ ਕਾਰਨ ਹੈ ਜੀ, ਕੁਛ ਲਾਈਟ ਦਾ ਕਾਰਨ ਆ ਵੀ ਪਾਣੀ ਘੱਟ ਮਿਲਿਆ ਜੀ। ਬਿਜਲੀ ਦਾ ਜਾਂ ਦਬ ਗਈ ਦੀ ਜਾਂ ਤਾਂ 5 ਘੰਟੇ ਹੀ ਰਹੀ ਆ।
ਇਸ ਬਿਮਾਰੀ ਨੇ ਨਾਭਾ ਦੇ ਅਨੇਕਾਂ ਹੀ ਪਿੰਡਾਂ ਵਿੱਚ ਪੈਰ ਪਸਾਰ ਲਏ ਨੇ। ਹਾਲਾਤ ਇਹ ਨੇ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਵਾਹੁਣ ਲਈ ਮਜਬੂਰ ਨੇ। ਬਾਸਮਤੀ ਦੀ ਫਸਲ ਤੇ ਸਭ ਤੋਂ ਜ਼ਿਆਦਾ ਇਸ ਰੋਗ ਦਾ ਅਸਰ ਹੁੰਦਾ ਹੈ। ਆਰਥਿਕ ਹਾਲਾਤ ਪਹਿਲਾਂ ਹੀ ਚੰਗੇ ਨਹੀਂ ਨੇ। ਲਾਗਤ ਵਧਣ ਕਰਕੇ ਕਿਸਾਨਾਂ ਦੀਆਂ ਪਰੇਸ਼ਾਨੀਆਂ ਪਹਿਲਾਂ ਹੀ ਵਧੀਆਂ ਹੋਈਆਂ ਨੇ। ਅਜਿਹੇ ਵਿੱਚ ਫਸਲ ਨੂੰ ਬਿਮਾਰੀ ਲੱਗਣਾ ਇੱਕ ਨਵੀਂ ਮੁਸੀਬਤ ਹੈ।
ਸਾਡੇ ਜੀ ਇਹ ਨਾਭੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਹੈ। ਜਿਹੜੀ ਬਾਸਪਤੀ ਵੈਰਾਈਟੀ ਹੈ, ਇਹਨੂੰ ਸਭ ਤੋਂ ਜ਼ਿਆਦਾ ਹੈ ਜੀ। ਇਹਦੇ 'ਚ 50% ਦੇ ਕਰੀਬ ਅੱਜ ਤੱਕ ਨੁਕਸਾਨ ਹੋ ਚੁੱਕਿਆ।
ਕੁਦਰਤ ਦੀ ਮਾਰ ਝੱਲ ਰਹੇ ਇਹ ਕਿਸਾਨ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਤੇ ਆਸ ਕਰਦੇ ਨੇ ਕਿ ਸਰਕਾਰ ਇਸ ਮੁਸ਼ਕਲ ਸਮੇਂ ਵਿੱਚ ਉਹਨਾਂ ਦਾ ਹੱਥ ਫੜੇ।
ਹੁਣ ਮੰਗ ਕਰਦੇ ਹਾਂ ਜੀ, ਸਰਕਾਰ ਸਾਨੂੰ ਕੋਈ ਮੁਆਵਜ਼ਾ ਦੇਵੇ ਜੀ ਇਹਦਾ ਤੇ ਸਾਡੇ ਕੰਨੀ ਧਿਆਨ ਦੇਵੇ। ਜੇ ਕੁਛ ਦਿਖਾਉਂਦੇ ਆ ਜੀ, ਕੋਈ ਸਾਡੇ ਕੰਨੀ ਕੋਈ ਧਿਆਨ ਨਹੀਂ ਦਿੰਦਾ ਹੈਗਾ ਆ ਕੇ।
ਦੇਖੋ ਜੀ, ਸਰਕਾਰ ਕਿੱਥੇ ਕਹਿੰਦੀ ਹੈ ਮੈਂ ਕਿਸਾਨ ਪੱਖੀ ਹਾਂ, ਪਰ ਸਰਕਾਰ ਇਹ ਵੱਲ ਚੀਜ਼ ਵੱਲ ਕੋਈ ਧਿਆਨ ਨਹੀਂ ਦੇ ਰਹੀ। ਕੋਈ ਇਹ ਕਿਸਾਨ ਪੱਖੀ ਨਹੀਂ ਹੈਗੀ। ਸਭ ਆਪਦੇ ਆਪਦੇ ਇਹ ਘਰ ਬਣਾ ਰਹੇ ਨੇ। ਇਹਨਾਂ ਨੂੰ ਕਿਸਾਨ ਦਾ ਜਾਂ ਕਿਸੇ ਵੀ ਜਨਤਾ ਦਾ ਕੋਈ ਫਿਕਰ ਨਹੀਂ ਹੈਗਾ।
ਇਸ ਸਾਲ ਮੌਨਸੂਨ ਦੀ ਬੇਰੁਖੀ ਨੇ ਸੂਬੇ ਦੀ ਕਿਸਾਨੀ ਦੀਆਂ ਪਰੇਸ਼ਾਨੀਆਂ 'ਚ ਵਾਧਾ ਕੀਤਾ ਹੋਇਆ। ਘੱਟ ਮੌਨਸੂਨ ਕਰਕੇ ਕਿਸਾਨਾਂ ਨੇ ਕਰਜ਼ਾ ਲੈ ਕੇ ਆਪਣੇ ਪੱਧਰ ਤੇ ਸਿੰਚਾਈ ਅਤੇ ਖੇਤੀ ਦੇ ਹੋਰ ਖਰਚੇ ਪੂਰੇ ਕੀਤੇ, ਜਿਵੇਂ ਤਿਵੇਂ ਫਸਲ ਨੂੰ ਤਿਆਰ ਕੀਤਾ। ਹੁਣ ਬਿਮਾਰੀ ਲੱਗਣ ਕਰਕੇ ਕਿਸਾਨਾਂ ਦੀਆਂ ਆਸਾਂ ਹੋਰ ਵੀ ਧੁੰਦਲੀਆਂ ਹੋ ਗਈਆਂ ਨੇ।